immigration ਜੋ ਹੈ ਉਹਨਾਂ ਵੱਲੋਂ ਧੋਖਾਧੜੀ ਕੀਤੀ ਗਈ ਹੈ, 2 ਲੱਖ ਦੀ ਧੋਖਾਧੜੀ ਕੀਤੀ ਗਈ ਹੈ। ਸਾਰਾ ਦਾ ਸਾਰਾ ਸਟਾਫ ਹੀ ਜੋ ਹੈ ਉੱਥੋਂ ਫਰਾਰ ਹੋ ਚੁੱਕਿਆ ਹੈ, ਸਾਰਾ ਦਾ ਸਾਰਾ ਸਟਾਫ ਜੋ ਹੈ ਛੱਡ ਕੇ ਜਾ ਚੁੱਕਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਇਸ ਵੇਲੇ ਆਏ ਹੋਏ ਹਾਂ ਅਸੀਂ 34 ਸੈਕਟਰ ਦੇ ਵਿੱਚ, ਜਿੱਥੇ Infinity Immigration ਜੋ ਹੈ ਉਹਨਾਂ ਵੱਲੋਂ ਧੋਖਾਧੜੀ ਕੀਤੀ ਗਈ ਹੈ, 2 ਲੱਖ ਦੀ ਧੋਖਾਧੜੀ ਕੀਤੀ ਗਈ ਹੈ। ਪਹਿਲਾਂ ਜੋ ਪੀੜਤ ਹੈ ਉਹਨੂੰ ਝਾਂਸਾ ਦਿੱਤਾ, ਬਾਹਰ ਭੇਜਣ ਦਾ ਝਾਂਸਾ ਦਿੱਤਾ, ਫਿਰ ਉਸ ਤੋਂ 2 ਲੱਖ ਰੁਪਏ ਠੱਗੇ ਤੇ ਹੁਣ ਜੋ ਹੈ ਉਸਨੇ ਜਦੋਂ ਸ਼ਿਕਾਇਤ ਕੀਤੀ ਤਾਂ ਮੌਕੇ ਤੇ ਹੀ ਫਰਾਰ ਹੋ ਗਏ ਹਨ। ਅੱਜ ਅਸੀਂ ਉਹਨਾਂ ਦੇ ਆਫਿਸ ਵੀ ਆਏ ਹਾਂ ਤਾਂ ਉੱਥੇ ਆ ਕੇ ਪਤਾ ਚੱਲਿਆ ਕਿ ਉਹ ਤਾਂ ਸਾਰਾ ਦਾ ਸਾਰਾ ਸਟਾਫ ਹੈ ਜੋ ਸਾਰਾ ਦਾ ਸਾਰਾ ਸਟਾਫ ਹੀ ਜੋ ਹੈ ਉੱਥੋਂ ਫਰਾਰ ਹੋ ਚੁੱਕਿਆ ਹੈ, ਸਾਰਾ ਦਾ ਸਾਰਾ ਸਟਾਫ ਜੋ ਹੈ ਛੱਡ ਕੇ ਜਾ ਚੁੱਕਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਪੀੜਤ ਹੈ ਉਸ ਦਾ ਨਾਮ ਜੋ ਹੈ ਅਮਰਦੇਵ ਵਰਮਾ ਹੈ, ਜੋ ਕਿ ਯੂਪੀ ਦਾ ਰਹਿਣ ਵਾਲਾ ਹੈ। ਤਾਂ ਉਸਨੇ ਜੋ FIR ਦਰਜ ਕਰਵਾਈ 34 ਸੈਕਟਰ ਦੇ ਵਿੱਚ, ਜੋ FIR ਦਰਜ ਕਰਵਾਈ ਹੈ ਧਾਰਾ 409 ਤੇ 420 ਦੇ ਤਹਿਤ ਜੋ ਹੈ ਧਾਰਾ ਦਰਜ FIR ਜੋ ਹੈ ਦਰਜ ਕਰਵਾਈ ਹੈ। ਤੇ ਅੱਗੋਂ ਇਸ ਮਾਮਲੇ ਤੇ ਅੱਗੇ ਪੁਲਿਸ ਜੋ ਕਾਰਵਾਈ ਕਿਵੇਂ ਕਰਦੀ ਹੈ, ਇਹ ਤਾਂ ਵਕਤ ਤੇ ਹੀ ਪਤਾ ਚੱਲੇਗਾ। ਤਾਂ ਤੁਹਾਨੂੰ ਅੱਗੇ ਇੱਥੇ ਅਸੀਂ ਜੋ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਹੈ ਲਵਪ੍ਰੀਤ ਮਾਨ ਜੋ ਕਿ ਇੱਥੋਂ ਦਾ ਓਨਰ ਹੈ ਉਸ ਦੇ ਖਿਲਾਫ ਜੋ FIR ਦਰਜ ਕਰਵਾਈ ਗਈ ਹੈ। ਤਾਂ ਉਸ ਪੀੜਤ ਨੇ ਜੋ ਦੋਸ਼ ਵੀ ਲਗਾਏ ਹਨ ਕਿ ਉਸ ਦੇ ਉੱਤੇ ਜੋ ਕਾਰਵਾਈ ਕੀਤੀ ਜਾਵੇ, ਤਾਂ ਉਸ ਨਾਲ ਜੋ 2 ਲੱਖ ਦੀ ਠੱਗੀ ਕੀਤੀ ਗਈ ਹੈ ਤੇ ਹੁਣ ਉਹ ਮੌਕੇ ਤੇ ਹੀ ਫਰਾਰ ਹੋ ਗਏ ਹਨ। ਮੈਂ ਵਰਸ਼ਾ, ਕੈਮਰਾਮੈਨ ਅਸ਼ਵਨੀ ਦੇ ਨਾਲ। immigration ਜੋ ਹੈ ਉਹਨਾਂ ਵੱਲੋਂ ਧੋਖਾਧੜੀ ਕੀਤੀ ਗਈ ਹੈ, 2 ਲੱਖ ਦੀ ਧੋਖਾਧੜੀ ਕੀਤੀ ਗਈ ਹੈ। ਸਾਰਾ ਦਾ ਸਾਰਾ ਸਟਾਫ ਹੀ ਜੋ ਹੈ ਉੱਥੋਂ ਫਰਾਰ ਹੋ ਚੁੱਕਿਆ ਹੈ, ਸਾਰਾ ਦਾ ਸਾਰਾ ਸਟਾਫ ਜੋ ਹੈ ਛੱਡ ਕੇ ਜਾ ਚੁੱਕਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਇਸ ਵੇਲੇ ਆਏ ਹੋਏ ਹਾਂ ਅਸੀਂ 34 ਸੈਕਟਰ ਦੇ ਵਿੱਚ, ਜਿੱਥੇ Infinity Immigration ਜੋ ਹੈ ਉਹਨਾਂ ਵੱਲੋਂ ਧੋਖਾਧੜੀ ਕੀਤੀ ਗਈ ਹੈ, 2 ਲੱਖ ਦੀ ਧੋਖਾਧੜੀ ਕੀਤੀ ਗਈ ਹੈ। ਪਹਿਲਾਂ ਜੋ ਪੀੜਤ ਹੈ ਉਹਨੂੰ ਝਾਂਸਾ ਦਿੱਤਾ, ਬਾਹਰ ਭੇਜਣ ਦਾ ਝਾਂਸਾ ਦਿੱਤਾ, ਫਿਰ ਉਸ ਤੋਂ 2 ਲੱਖ ਰੁਪਏ ਠੱਗੇ ਤੇ ਹੁਣ ਜੋ ਹੈ ਉਸਨੇ ਜਦੋਂ ਸ਼ਿਕਾਇਤ ਕੀਤੀ ਤਾਂ ਮੌਕੇ ਤੇ ਹੀ ਫਰਾਰ ਹੋ ਗਏ ਹਨ। ਅੱਜ ਅਸੀਂ ਉਹਨਾਂ ਦੇ ਆਫਿਸ ਵੀ ਆਏ ਹਾਂ ਤਾਂ ਉੱਥੇ ਆ ਕੇ ਪਤਾ ਚੱਲਿਆ ਕਿ ਉਹ ਤਾਂ ਸਾਰਾ ਦਾ ਸਾਰਾ ਸਟਾਫ ਹੈ ਜੋ ਸਾਰਾ ਦਾ ਸਾਰਾ ਸਟਾਫ ਹੀ ਜੋ ਹੈ ਉੱਥੋਂ ਫਰਾਰ ਹੋ ਚੁੱਕਿਆ ਹੈ, ਸਾਰਾ ਦਾ ਸਾਰਾ ਸਟਾਫ ਜੋ ਹੈ ਛੱਡ ਕੇ ਜਾ ਚੁੱਕਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਪੀੜਤ ਹੈ ਉਸ ਦਾ ਨਾਮ ਜੋ ਹੈ ਅਮਰਦੇਵ ਵਰਮਾ ਹੈ, ਜੋ ਕਿ ਯੂਪੀ ਦਾ ਰਹਿਣ ਵਾਲਾ ਹੈ। ਤਾਂ ਉਸਨੇ ਜੋ FIR ਦਰਜ ਕਰਵਾਈ 34 ਸੈਕਟਰ ਦੇ ਵਿੱਚ, ਜੋ FIR ਦਰਜ ਕਰਵਾਈ ਹੈ ਧਾਰਾ 409 ਤੇ 420 ਦੇ ਤਹਿਤ ਜੋ ਹੈ ਧਾਰਾ ਦਰਜ FIR ਜੋ ਹੈ ਦਰਜ ਕਰਵਾਈ ਹੈ। ਤੇ ਅੱਗੋਂ ਇਸ ਮਾਮਲੇ ਤੇ ਅੱਗੇ ਪੁਲਿਸ ਜੋ ਕਾਰਵਾਈ ਕਿਵੇਂ ਕਰਦੀ ਹੈ, ਇਹ ਤਾਂ ਵਕਤ ਤੇ ਹੀ ਪਤਾ ਚੱਲੇਗਾ। ਤਾਂ ਤੁਹਾਨੂੰ ਅੱਗੇ ਇੱਥੇ ਅਸੀਂ ਜੋ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਹੈ ਲਵਪ੍ਰੀਤ ਮਾਨ ਜੋ ਕਿ ਇੱਥੋਂ ਦਾ ਓਨਰ ਹੈ ਉਸ ਦੇ ਖਿਲਾਫ ਜੋ FIR ਦਰਜ ਕਰਵਾਈ ਗਈ ਹੈ। ਤਾਂ ਉਸ ਪੀੜਤ ਨੇ ਜੋ ਦੋਸ਼ ਵੀ ਲਗਾਏ ਹਨ ਕਿ ਉਸ ਦੇ ਉੱਤੇ ਜੋ ਕਾਰਵਾਈ ਕੀਤੀ ਜਾਵੇ, ਤਾਂ ਉਸ ਨਾਲ ਜੋ 2 ਲੱਖ ਦੀ ਠੱਗੀ ਕੀਤੀ ਗਈ ਹੈ ਤੇ ਹੁਣ ਉਹ ਮੌਕੇ ਤੇ ਹੀ ਫਰਾਰ ਹੋ ਗਏ ਹਨ। ਮੈਂ ਵਰਸ਼ਾ, ਕੈਮਰਾਮੈਨ ਅਸ਼ਵਨੀ ਦੇ ਨਾਲ।